ਤਾਂ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਵਾਨਾਂ ਨੂੰ ਮਿਲਣ ਪਹੁੰਚੇ ਨੇ ਪੀਐਮ। ਪ੍ਰਧਾਨ ਮੰਤਰੀ ਮੋਦੀ ਨੇ ਸੈਨਿਕਾਂ ਦੇ ਨਾਲ ਮੁਲਾਕਾਤ ਕੀਤੀ ਹੈ। ਆਦਮਪੁਰ ਏਅਰਬੇਸ ਤੇ ਜਵਾਨਾਂ ਨੂੰ ਮਿਲਣ ਦੇ ਲਈ ਪੀਐਮ ਮੋਦੀ ਅੱਜ ਪਹੁੰਚੇ। ਜੰਗਬੰਦੀ ਤੋਂ ਬਾਅਦ ਬੀਤੀ ਰਾਤ ਦੇਸ਼ ਨੂੰ ਵੀ ਸੰਬੋਧਨ ਕੀਤਾ ਸੀ ਪੀਐਮ ਮੋਦੀ ਨੇ ਤੇ ਸੰਬੋਧਨ ਦੇ ਵਿੱਚ ਉਹਨਾਂ ਨੇ ਇਹ ਸਾਫ਼-ਸਾਫ਼ ਪਾਕਿਸਤਾਨ ਨੂੰ ਚੇਤਾਵਨੀ ਦੇ ਦਿੱਤੀ ਸੀ ਕਿ ਜੇਕਰ ਉਸਨੇ ਕੋਈ ਵੀ ਹਿਮਾਕਤ ਦੁਬਾਰਾ ਤੋਂ ਕੀਤੀ ਤਾਂ ਭਾਰਤ ਜਵਾਬ ਦੇਣ ਦੇ ਲਈ ਹਮੇਸ਼ਾ ਤਿਆਰ ਹੈ। ਤਾਂ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਵਾਨਾਂ ਨੂੰ ਮਿਲਣ ਦੇ ਲਈ ਪੀਐਮ ਮੋਦੀ ਪਹੁੰਚੇ। ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਸਾਡੇ ਸਹਿਯੋਗੀ ਮੋਹਿਤ ਬਖਸ਼ੀ ਜੁੜ ਗਏ ਨੇ। ਮੋਹਿਤ, ਕੀ ਕੁਝ ਜਾਣਕਾਰੀ? ਪੀਐਮ ਮੋਦੀ ਨੇ ਕੱਲ ਸੰਬੋਧਨ ਕੀਤਾ, ਪਾਕਿਸਤਾਨ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ ਤੇ ਅੱਜ ਆਪਰੇਸ਼ਨ ਸਿੰਦੂਰ ਤੋਂ ਬਾਅਦ ਪੀਐਮ ਮੋਦੀ ਨੇ ਜਵਾਨਾਂ ਤੋਂ ਮੁਲਾਕਾਤ ਵੀ ਕੀਤੀ ਹੈ।
ਦੇਖੋ, ਪ੍ਰਧਾਨ ਮੰਤਰੀ ਜਿਹੜੇ ਨੇ ਕਰੂਸ਼ਲ ਟਾਈਮ ਚੱਲ ਰਿਹਾ ਸੀ, ਉਸ ਵਿੱਚ ਇਹੋ ਜਿਹੀ ਮੁਲਾਕਾਤ ਜਿਹੜੀ ਹੈ ਉਹ
ਜੀ
ਬਹੁਤ ਜ਼ਿਆਦਾ ਵੱਡੀ ਇੱਕ। ਇੱਥੇ ਅੱਜ ਸਵੇਰੇ ਪ੍ਰਧਾਨ ਮੰਤਰੀ ਜੀ ਜਿਹੜੇ ਨੇ ਆਦਮਪੁਰ ਏਅਰਬੇਸ ਤੇ ਪਹੁੰਚੇ ਸੀ। ਉੱਥੇ ਉਹਨਾਂ ਨੇ ਤਮਾਮ ਜਿਹੜੇ ਸੈਨਾ ਕਰਮੀ ਸੀਗੇ ਉਹਨਾਂ ਦੇ ਨਾਲ ਬਾਤਚੀਤ ਕੀਤੀ ਬਕਾਇਦਾ, ਪੂਰੇ ਇਸ ਦੌਰਾਨ ਦਾ ਜਿਹੜਾ ਤਸਵੀਰ ਸੀਗੀ ਉਹ ਵੀ ਸਮਝਣ ਦੀ ਕੋਸ਼ਿਸ਼ ਕੀਤੀ।
ਜੀ
ਤਾਂ ਤੁਸੀਂ ਸਮਝ ਸਕਦੇ ਹੋ ਕਿ ਮੋਰਲ ਬੂਸਟਿੰਗ ਇੱਕ ਕੰਮ ਵਧੀਆ ਕੰਮ ਜਿਹੜਾ ਹੈ ਉਹ
ਜੀ
ਜਿਹੜਾ ਹੈ ਨਾ ਸਿਰਫ ਆਦਮਪੁਰ ਬਲਕਿ ਜਿੰਨੇ ਵੀ ਏਅਰਫੋਰਸ ਤੇ ਬਾਕੀ ਫੋਰਸਿਸ ਦੇ ਜਵਾਨ ਨੇ ਉਹਨਾਂ ਦਾ ਮੋਰਲ ਜਿਹੜਾ ਹੈ ਉਹ ਕਾਫੀ ਹਾਈ ਹੋਏਗਾ।
ਜੀ, ਤੇ ਇਹ ਆਦਮਪੁਰ ਪਹੁੰਚੇ ਨੇ ਪੀਐਮ ਮੋਦੀ। ਤੁਹਾਨੂੰ ਇਹ ਵੀ ਜਾਣਕਾਰੀ ਹੋਵੇਗੀ ਕਿ ਪਹਿਲਾਂ ਜਿੰਨੀਆਂ ਵੀ ਇਹਨਾਂ ਦੀਆਂ ਵਿਜ਼ਿਟ ਸੀਗੀਆਂ, ਬਾਹਰ ਜਿਹੜੀਆਂ ਕੰਟਰੀ ਦੀਆਂ ਵਿਜ਼ਿਟ ਸੀਗੀਆਂ, ਉਹ ਪੀਐਮ ਮੋਦੀ ਨੇ ਕੈਨਸਲ ਕਰ ਦਿੱਤੀ ਸੀ ਤੇ ਅੱਜ ਉਹ ਆਪ ਸੈਨਿਕਾਂ ਨੂੰ ਮਿਲਣ ਦੇ ਲਈ ਪਹੁੰਚੇ ਨੇ। ਸੈਨਿਕ ਜਿਹੜੇ ਨੇ ਉਹ ਇਹਨਾਂ ਦੇ ਨਾਲ ਮਿਲ ਕੇ ਮੋਰਾਲ ਜਿਹੜਾ ਉਹਨਾਂ ਦਾ ਬੂਸਟ ਹੋਵੇਗਾ ਤੇ ਅੱਗੇ ਹੋਰ ਕੀ ਕੁਝ ਹੋ ਸਕਦਾ ਹੈ, ਕਿਉਂਕਿ ਕੱਲ ਪੀਐਮ ਮੋਦੀ ਨੇ ਜਦੋਂ ਸੰਬੋਧਨ ਕੀਤਾ ਉਸ ਵੇਲੇ ਇਹ ਗੱਲ ਕਹੀ ਸੀ ਕਿ ਜੇਕਰ ਪਾਕਿਸਤਾਨ ਨੇ ਦੁਬਾਰਾ ਤੋਂ ਟੈਰਰ ਨੂੰ ਅੱਗੇ ਵਧਾਇਆ ਤੇ ਭਾਰਤ ਲਗਾਤਾਰ ਮੂੰਹ ਤੋੜ ਜਵਾਬ ਦੇਣ ਦੇ ਲਈ ਤਿਆਰ ਹੈ।
ਦੋ ਤਿੰਨ ਗੱਲਾਂ ਨੇ, ਕਿਉਂਕਿ ਦੇਸ਼ 'ਚ ਹਾਲਾਤ ਠੀਕ ਨਹੀਂ ਸੀਗੇ, ਯੁੱਧ ਜਿਹੜੇ ਸਥਿਤੀ ਜਿਹੜੀ ਹੈ ਉਹ ਬਣ ਰਹੀ ਸੀ, ਇਸ ਕਰਕੇ ਪ੍ਰਧਾਨ ਮੰਤਰੀ ਨੇ ਨਿਰਣੈ ਲਿੱਤਾ ਕਿ ਉਹ ਬਾਹਰ ਦੇ ਜਿਹੜੇ ਵੀ ਟੂਰ ਨੇ ਉਹਨਾਂ ਨੂੰ ਕੈਂਸਲ ਕੀਤਾ।
ਜੀ
ਕੱਲ ਉਹਨਾਂ ਨੇ ਪੂਰੇ ਦੇਸ਼ ਨੂੰ ਦੱਸ ਦਿੱਤਾ ਹੈ ਕਿ ਅਸੀਂ ਜਿਹੜੇ ਨੇ ਜਿਹੜਾ ਆ ਉਹਨੂੰ ਆਤੰਕਵਾਦ ਨੂੰ ਜਰਾ ਵੀ ਬਰਦਾਸ਼ਤ ਨਹੀਂ ਕਰਾਂਗੇ, ਬੇਸ਼ੱਕ ਸੀਜ਼ਫਾਇਰ ਕੀਤਾ ਹੋਵੇ, ਪਰ ਉਹ ਜ਼ਰੂਰੀ ਸੀਗਾ। ਉਹਨਾਂ ਨੇ ਇਹੋ ਜਿਹੇ ਕਦਮ ਉਠਾਏ ਸੀ ਸੈਨਾ ਨੇ, ਜਿਹਦੇ ਬਾਅਦ ਪਾਕਿਸਤਾਨ ਨੇ ਸੀਜ਼ਫਾਇਰ ਵਾਸਤੇ ਉਹਨਾਂ ਨੇ ਖੁਦ ਰਿਕੁਐਸਟ ਕੀਤੀ ਸੀ। ਤੇ ਤੁਸੀਂ ਸਮਝ ਸਕਦੇ ਹੋ ਕਿ ਸਾਡੀ ਸੈਨਾ ਕਿੰਨੇ ਅਦਮ ਸਾਹਸ ਜਿਹੜਾ ਉਹ ਦਿਖਾਉਂਦੀ ਹੈ, ਸ਼ੌਰਯ ਦਿਖਾਉਂਦੀ ਹੈ।
ਜੀ
ਇਸੇ ਕਰਕੇ ਕਿਉਂਕਿ ਇੰਨੇ ਦਿਨਾਂ 'ਚ ਏਅਰਫੋਰਸ ਖਾਸ ਕਰ ਇਹ ਜਿਹੜੇ ਪਾਸੇ ਪਹੁੰਚੇ ਨੇ ਪ੍ਰਧਾਨ ਮੰਤਰੀ ਜੀ, ਉਹ ਵੀ ਨਿਸ਼ਾਨੇ ਤੇ ਸੀਗਾ ਆਰਮੀ ਦੇ, ਪਾਕਿਸਤਾਨ ਦੀ ਆਰਮੀ ਦੇ, ਤੇ ਇਸ ਕਰਕੇ ਜਿਹੜਾ ਹੈ ਇੱਥੇ ਪਹੁੰਚਣਾ ਇੱਕ ਸਟ੍ਰੈਟੇਜਿਕਲੀ ਦੇਖਿਆ ਜਾਏ ਤੇ ਬਹੁਤ ਵੱਡੀ ਮੋਰਾਲ ਬੂਸਟਿੰਗ ਦਾ ਕੰਮ ਕਰੇਗੀ ਸੈਨਿਕਾਂ ਵਾਸਤੇ।
ਜੀ ਮੋਹਿਤ, ਕੱਲ ਦੇ ਸੰਬੋਧਨ ਤੋਂ ਬਾਅਦ ਇਹ ਮੈਸੇਜ ਤਾਂ ਪਾਕਿਸਤਾਨ ਨੂੰ ਮਿਲ ਹੀ ਗਿਆ ਹੋਣਾ ਹੈ ਕਿ ਹੁਣ ਉਸ ਨੂੰ ਇੱਕ ਇੱਕ ਕਦਮ ਜਿਹੜਾ ਹੈ ਫੂਕ ਮਾਰ ਕੇ ਰੱਖਣਾ ਪਵੇਗਾ। ਤੇ ਕੀ ਲੱਗ ਰਿਹਾ ਹੈ, ਪਾਕਿਸਤਾਨ ਦੇ ਵਿੱਚ ਪੀਐਮ ਮੋਦੀ ਦਾ ਇਹ ਸੰਬੋਧਨ ਤਾਂ ਪਹੁੰਚ ਹੀ ਗਿਆ ਹੋਵੇਗਾ, ਕਿ ਹੁਣ ਸੁਧਰਨ ਵਾਲਾ ਹੈ ਪਾਕਿਸਤਾਨ ਜਾਂ ਫਿਰ ਹਾਲੇ ਵੀ ਉਸ ਦੀਆਂ ਹਰਕਤਾਂ ਇਸੇ ਤਰੀਕੇ ਦੇ ਨਾਲ ਬਰਕਰਾਰ ਰਹਿਣਗੀਆਂ?
ਦੇਖੋ, ਪਾਕਿਸਤਾਨ ਨੂੰ ਇੱਕਦਮ ਤੇ ਕਲੀਨ ਚਿੱਟ ਮਿਲ ਜਾਏ, ਯਾਨੀ ਕਿ ਉਹ ਬਿਲਕੁਲ ਸੁਧਰ ਜਾਏਗਾ, ਇਹੋ ਜਿਹੀ ਸਥਿਤੀ ਤਾਂ ਬਿਲਕੁਲ ਨਜ਼ਰ ਨਹੀਂ ਆਉਂਦੀ ਹੈ। ਉਹ ਆਪਣੀ ਨਾਪਾਕ ਹਰਕਤਾਂ ਕਰਦਾ ਰਹਿੰਦਾ ਸਮੇਂ-ਸਮੇਂ ਤੇ, ਪਰ ਇੰਨਾ ਜ਼ਰੂਰ ਹੈ ਕਿ ਪਾਕਿਸਤਾਨ ਨੂੰ ਇੰਨਾ ਸਮਝ ਆ ਗਿਆ ਕਿ ਜੇ ਉਹਨੇ ਫਿਰ ਇਹੋ ਜਿਹੀ ਹਰਕਤ ਕੀਤੀ ਤੇ ਆਤੰਕਵਾਦ ਨੂੰ ਬੜਾਵਾ ਦਿੱਤਾ ਤੇ ਇਸ ਵਾਰੀ ਫਿਰ ਉਹਦੇ ਲਈ ਬਹੁਤ ਜ਼ਿਆਦਾ ਭਾਰੀ ਪਏਗਾ ਇਸ ਵਾਰੀ, ਕਿਉਂਕਿ ਜਿਹੜਾ 6 ਤੋਂ 7 ਦਰਮਿਆਨੀ ਰਾਤ ਹੋਇਆ ਹੈ, ਉਹਨੇ ਉਹ ਦਿਖਾਤਾ ਕਿ ਜਿਹੜੇ ਆਤੰਕੀ ਟਿਕਾਣੇ ਨੇ ਉਹਨਾਂ ਦਾ ਪਤਾ ਵੀ ਸਾਡੇ ਕੋਲ ਹੈ ਤੇ ਉਹਨੂੰ ਨਿਸ਼ਾਨਾ ਬਣਾਉਣਾ ਸਾਡੇ ਲਈ ਮੁਸ਼ਕਿਲ ਗੱਲ ਨਹੀਂ ਹੈ।
ਜੀ ਜੀ
ਤੇ ਉਹਦੇ ਬਾਅਦ ਜਿਹੜਾ ਏਅਰ ਫੋਰਸ ਨੇ ਕਾਰਵਾਈ ਕੀਤੀ ਹੈ ਤੇ ਇੱਕ ਇੱਕ ਟਿਕਾਣਾ ਜਿਹੜਾ ਏਅਰ ਫੋਰਸ ਦਾ ਸੀ ਪਾਕਿਸਤਾਨ 'ਚ, ਉਹਨੂੰ ਨਸਤੋ ਨਾਬੂਦ ਕਰਨ ਦੀ ਸਥਿਤੀ 'ਚ ਪਹੁੰਚ ਗਏ ਸੀ, ਤੇ ਉਹ ਵੀ ਵੱਡਾ ਮੈਸੇਜ ਹੈ।
ਜੀ
ਇਸੇ ਕਰਕੇ ਪਾਕਿਸਤਾਨ ਜਿਹੜਾ ਹੈ ਉਹ ਆਪਣੇ ਘੁੱਟਨਿਆਂ ਤੇ ਆ ਗਿਆ।
ਠੀਕ ਹੈ ਮੋਹਿਤ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ। ਤਾਂ ਜਿਵੇਂ ਮੋਹਿਤ ਸਾਨੂੰ ਦੱਸ ਰਹੇ ਸੀਗੇ ਕਿ ਜੇਕਰ ਹੁਣ ਪਾਕਿਸਤਾਨ ਨੇ ਦੁਬਾਰਾ ਤੋਂ ਹਿੰਮਤ ਕੀਤੀ ਤਾਂ ਭਾਰਤ ਲਗਾਤਾਰ ਜਵਾਬ ਜ਼ਰੂਰ ਦੇਵੇਗਾ।